ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਅੱਠ ਚਾਲੀ ਤੇ ਜੋ ਵੀ ਚਲਿਆ ਗਿਆ ਸਕੂਲ ਤੇ ਸੋਹਮ ਰੈਡੀ ਆ ਜਾਣ ਵਾਸਤੇ। ਸੋਹਮ ਦਾਦੀ ਨੂੰ ਬਾਜਾਂ ਮਾਰਦਾ। ਮੰਮੀ, ਮਿਸਤਰੀ ਸਾਹਿਬ ਨੂੰ ਬਾਜਾਂ ਪੈ ਰਹੀਆਂ ਨੇ ਬਾਹਰ।
ਮੈਂ ਕਰਨੀ ਆ, ਰੌਲਾ ਪਾਈ ਜਾਂਦੀ।
ਆ ਮੰਮੀ ਖਲਾਰਾ ਸਾਂਭਣ ਲੱਗੀ ਹੋਈ ਆ ਆਪਦੇ ਪੋਤੇ ਦਾ।
ਹੋਰ ਪੋਤੇ ਬੜਾ ਕੰਮ ਖਰਾਬ ਕਰ ਦਿੰਦੇ।
ਪੋਤੇ ਬਹੁਤ ਕੰਮ ਖਰਾਬ ਕਰਦੇ ਨੇ। ਪੈਨਸਲਾਂ ਦੇ ਦੋ ਡੱਬੇ ਲਿਆਂਦੀਆਂ ਸੀ, ਉਹ ਰੋਜ਼ ਥੱਲੇ ਸਿੱਟ ਲੈਂਦਾ।
ਨਾ ਲੁਕੋ ਕੇ
ਉਹਨਾਂ ਨੂੰ ਖੜਿਆ ਲੈਂਦਾ। ਇੱਕ ਆਹ ਪਈ ਲੈ।
ਲੁਕੋ ਕੇ ਰੱਖੂੰਗੀ ਹੁਣ ਇਹ।
ਰੋਜ਼ ਖੜਿਆ ਲੈਂਦਾ, ਮੰਮੀ ਸਾਂਭਦੀ ਰਹਿ ਜਾਂਦੀ ਆ। ਚੱਲ ਮੰਮੀ ਕੰਮ ਰੋਜ਼ ਸੋਹਮ ਉੱਥੋਂ ਕੱਢ ਲੈਂਦਾ, ਖੜਿਆ ਦਿੰਦਾ। ਮੰਮੀ ਦੀ ਡਿਊਟੀ ਲੱਗੀ ਹੋਈ ਆ ਸਾਂਭਣ ਵਾਸਤੇ। ਚਲੋ ਮੈਂ ਉਹਨੂੰ ਭੇਜਦਾ ਸਕੂਲ।
ਭੇਜ ਦੇ ਪੁੱਤ, ਭੇਜ ਦੇ, ਬਸ ਮੈਂ ਉਹ ਕਰਦੀ ਹਾਂ। ਕਰਤਾ ਬਾਹਰ।
ਹਾਂ, ਆਟਾ ਪਿਆ ਮੰਮੀ। ਰੋਟੀ ਅਸੀਂ ਬਣਾ ਲਈ ਸੀ ਬੱਚਿਆਂ ਦੇ ਨਾਲ ਹੀ, ਮੇਰੀ ਤੇ ਮੰਮੀ ਦੀ। ਅੱਜ ਮੈਂ ਫੇਰ ਜਾਣਾ ਮੈਡੀਸਨ ਲੈਣ ਮਲੇਰਕੋਟਲੇ ਡਾਕਟਰ ਕੋਲੇ ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਟ੍ਰੀਟਮੈਂਟ ਮੈਂ ਕਿਵੇਂ ਕਰਵਾ ਕੇ ਆਈ ਸੀ। ਤੇ ਬਾਕੀ ਕਰਦੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਗੰਦਾ ਬੱਚਾ, ਗੰਦੀ ਬੱਚੀ ਅੱਜ ਦੋ ਦਿਨਾਂ ਬਾਅਦ ਸਕੂਲ ਚੱਲੀ ਹੈ। ਬੱਚੇ ਨਾ ਖੜਕਾ ਕਰ, ਇਹਦੀ ਚੈਨ ਉਤਰੀ ਹੋਈ ਆ, ਦਾਦੀ ਅੱਜ ਠੀਕ ਕਰ ਦੂਗੀ। ਉਤਰ ਜੋ ਨੀਚੇ, ਚਲੋ।
ਦਾਦੀ ਦਾ- ਦਾਦੀ ਨੂੰ ਬੇ ਮਿਸਤਰੀਏ।
ਬੇਮਿਸਤਰੀ ਆ, ਬੇਮਿਸਤਰੀ। ਮੇਰੀ ਗੱਲ ਸੁਣ, ਹੁਣ ਨੀ ਦਾਦੀ ਠੀਕ ਕਰਦੀ ਇਹਨੂੰ।
ਕਿਆ?
ਹੁਣ ਤਾਂ ਦਾਦੀ ਤੇਰਾ ਅੰਦਰ ਖਲਾਰਾ ਸਾਂਭੀ ਜਾਂਦੀ ਆ ਜਿਹੜਾ ਤੇ ਰਾਤ ਪਾਇਆ ਸੀ।
ਬੂਹੇ ਦੀ
ਚੱਲ ਇਹਨੂੰ ਖੜਾ ਦੇ, ਜਦੋਂ ਤੂੰ ਸਕੂਲੋਂ ਆ ਗਿਆ ਤੇਰੇ ਆਉਂਦੇ ਨੂੰ ਠੀਕ ਕਰਾ ਦਾਂਗੇ ਸਾਈਕਲ ਹੀ।
ਮੈਂ ਤਾਂ ਠੀਕ ਕਰਦਾ।
ਉਹ ਭਾਈ ਕੋਲੇ ਲੈ ਕੇ ਜਾਣੀ ਪਊ, ਅੰਕਲ ਕੋਲੇ, ਸਾਈਕਲ ਹੀ ਵਾਲੇ ਅੰਕਲ ਕੋਲੇ ਲੈ ਕੇ ਜਾਣੀ ਪਊ, ਚੈਨ ਉੱਤਰ ਗਈ ਇਹਦੀ। ਚੱਲ ਆ ਜਾ।
ਮੈਂ ਤਾਂ ਦੂਜੀ ਲੈ ਕੇ ਆਉਂ।
ਨਿਊ ਲੈ ਕੇ ਆਏਗਾ?
ਹੂੰ।
ਕਿਉਂ, ਲੇਬੜੇ ਵਾਲਿਆਂ ਨਾਲ ਪਿੱਠ ਲੱਗਦੀ ਤੁਹਾਡੀ?
ਇਹ ਤਾਂ ਬਾਰ ਬਾਰ ਗਿੱਲੀ ਹੋ ਜਾਂਦੀ ਹੈ ਇਹਦੀ।
ਗਿੱਲੀ ਹੋਈ ਜਾਂਦੀ। ਉਰੇ ਆ, ਚੱਲੀਏ ਫਿਰ ਆਪਾਂ।
ਹਾਂ। ਇਹਦੀ ਇਹਦੀ ਉਹ ਦਿਖਾਣਾ ਇੱਥੋਂ ਗਿੱਲੀ ਆਉਂਦੀ ਜਾਂਦੀ ਹੈ।
ਇਹ ਗਿੱਲੀ ਤਾਂ ਹੋ ਗਈ, ਇਹ ਬਾਹਰ ਖੜੀ ਸੀ ਰਾਤ। ਇਹ ਬਾਹਰ ਨਾ ਠੰਡੀ ਹਵਾ ਸੀ, ਠੰਡਾ ਮੌਸਮ ਸੀ, ਸਰਦੀ ਸ਼ੁਰੂ ਹੋ ਗਈ, ਤਾਂ ਕਰਕੇ ਠੰਡੀ ਹੋ ਗਈ। ਠੀਕ ਆ,
ਐਵੇਂ ਗਿੱਲੀ ਪਈ ਆ।
ਓਕੇ।
ਮੈਨੂੰ ਇਹਨੂੰ ਉਹ ਸਾਫ਼ ਕਰਦਾ ਸਾਫ਼।
ਮੇਰੀ ਗੱਲ ਸੁਣੋ, ਮੰਮਾ ਅੱਜ ਦਵਾਈ ਲੈਣ ਜਾਊਗੀ ਤੇ ਜੇ ਮੰਮਾ ਲੇਟ ਹੋ ਗਈ ਨਾ, ਫੌਜੀ ਅੰਕਲ ਕੇ ਘਰੇ ਉਤਰ ਜੀ, ਠੀਕ ਆ?
ਠੀਕ ਆ।
ਡਰਾਈਵਰ ਅੰਕਲ ਨੂੰ ਕਹਿ ਦੀ, ਵੈਨ ਵਾਲੇ ਅੰਕਲ ਨੂੰ ਕਹ ਅੰਕਲ ਮੈਨੂੰ ਆ- ਇੱਧਰ ਆਂਟੀ ਕੇ ਅੰਕਲ ਕੇ ਘਰੇ ਉਤਾਰ ਦੋ, ਠੀਕ ਆ? ਰਣਵੀਰ ਕੇ ਘਰੇ ਉਤਰਨਾ ਤੇ, ਠੀਕ ਆ?
ਹਾਂ।
ਜੇ ਮੰਮਾ ਲੇਟ ਹੋ ਗਈ, ਨਹੀਂ ਤਾਂ ਮੰਮਾ ਆ ਜਾਊਗੀ ਜਦ ਤੱਕ।
ਠੀਕ ਆ।
ਨਹਾ ਧੋ ਕੇ ਹੋ ਗਿਆ ਰੈਡੀ ਤੇ ਮੰਮੀ ਵੀ ਰੈਡੀ ਆ। ਹੁਣ ਆਪਾਂ ਚੱਲੇ ਆ ਦਵਾਈ ਲੈਣ ਮਲੇਰਕੋਟਲੇ। ਤੇ ਅਸੀਂ ਚਾਹ ਪੀ ਲਈ ਆ, ਚਾਹ ਨਾਲ ਇੱਕ ਇੱਕ ਖਾ ਲਈ ਰੋਟੀ। ਮੈਂ ਕਿਹਾ ਉਸ ਦਿਨ ਨਾ ਮੈਂ ਤਾਂ ਖਾ ਗਈ ਸੀ, ਮੰਮੀ ਨੇ ਨਹੀਂ ਸੀ ਖਾਧੀ, ਤਾਂ ਕਰਕੇ ਲੇਟ ਹੋ ਗਏ ਸੀਗੇ। ਫਿਰ ਆ ਕੇ ਅਸੀਂ ਰੋਟੀ ਖਾਧੀ ਆ, ਇੱਕ ਡੇਢ ਦੋ ਵੱਜ ਗਏ ਸੀ, ਪਤਾ ਨਹੀਂ ਇੰਨਾ ਟਾਈਮ ਹੋ ਗਿਆ ਸੀਗਾ। ਤੇ ਬਾਕੀ ਹੁਣ ਅਸੀਂ ਨਾ ਇੱਕ ਇੱਕ ਰੋਟੀ ਖਾ ਲਈ। ਮੈਂ ਲੈਣੀ ਆ ਹੁਣ ਦਵਾਈ, ਦਵਾਈ ਲੈ ਕੇ ਫਿਰ ਆਪਾਂ ਚੱਲਦੇ ਆ। ਇੱਕ ਗੋਲੀ ਲੈਣੀ ਆ ਬਸ। ਮੈਂ ਥੋੜਾ ਜਿਹਾ ਪਾਣੀ ਕੋਸਾ ਜਿਹਾ ਕਰਦੀ ਸੀ, ਦੇਖੋ ਗੈਸ ਤੇ ਧਰਿਆ ਹੋਇਆ। ਇੱਧਰ ਦੁੱਧ ਗਰਮ ਹੋ ਗਿਆ ਮੰਮੀ ਮੈਨੂੰ ਲੱਗਦਾ ਬਾਹਰ ਬਹਿ ਗਈ ਧੁੱਪੇ ਜਾ ਕੇ। ਕਿੱਧਰ ਗਈ ਮੰਮੀ? ਬਾਹਰ ਬੈਠੀ ਆ, ਧੁੱਪ ਸੇਕਣ ਲੱਗ ਗਈ ਦੇਖੋ ਜਾ ਕੇ। ਮੈਂ ਹਜੇ ਅੰਦਰ ਹੀ ਤੁਰੀ ਫਿਰਦੀ ਆ। ਮੈਂ ਗੋਲੀ ਲੈ ਲਾਉਣੀ ਆ ਬਸ। ਮੈਂ ਆਹ ਵਾਲਾ ਸੂਟ ਪਾਇਆ ਅੱਜ, ਪਿੰਕ ਪਿੰਕ। ਗਾਇਜ਼, ਅਸੀਂ ਮਲੇਰਕੋਟਲੇ ਪਹੁੰਚ ਗਏ ਆ। ਬੈਠੇ ਮੰਮੀ ਆਟੋ 'ਚ ਝੂਟੇ ਲੈਂਦੀ ਆ। ਭੀੜ ਬਹੁਤ ਆ ਬਈ, ਚੈੱਕ ਕਰ ਸਕਦੇ ਹੋ ਤੁਸੀਂ ਮਲੇਰਕੋਟਲੇ ਸ਼ਹਿਰ। ਇੱਧਰੋਂ ਵੀ ਦੇਖ ਸਕਦੇ ਹੋ।
ਦਵਾਈ ਲੈਣ ਚੱਲੇ ਦੁਬਾਰਾ।
ਦੁਬਾਰਾ ਚੱਲੇ ਅੱਜ ਡਾਕਟਰ ਦੇ, ਤੁਹਾਨੂੰ ਦੱਸਿਆ ਹੀ ਸੀ। ਆਟੋ 'ਚ ਬੈਠੇ ਆ ਦੋਨੇ ਜਾਣੇ, ਆਟੋ 'ਚ ਜਾਂਦੇ ਆ। ਬਲੌਗ ਬਣਾਉਣ ਲੱਗ। ਲਓ ਜੀ ਗਾਇਜ਼, ਮੇਰੇ ਹੀਟ ਲਾਈ ਹੋਈ ਆ ਗਰਦਨ ਤੇ ਤੇ ਆਪਣਾ ਟ੍ਰੀਟਮੈਂਟ ਚੱਲ ਰਿਹਾ।
ਹੂੰ।
ਪਹਿਲਾਂ ਥੋੜੀ ਜਿਹੀ ਮਸਾਜ ਕੀਤੀ ਆ ਉਹਨਾਂ ਨੇ ਤੇਲ ਲਾ ਕੇ, ਤੇ ਕਿਉਂਕਿ ਮਸਲ ਥੋੜੇ ਜਿਹੇ ਰਿਲੈਕਸ ਕਰਨੇ ਹੁੰਦੇ ਨੇ। ਤੇ ਹੁਣ ਉਸ ਤੋਂ ਮਸਾਜ ਦਸ ਮਿੰਟ ਕਰੀ ਆ, ਉਸ ਤੋਂ ਬਾਅਦ ਹੁਣ ਆ ਮੇਰੀ ਹੀਟ ਲਾਈ ਆ ਤੇ ਮੈਂ ਫੜੀ ਬੈਠੀ ਆ, ਆ ਟੰਗੀ ਹੋਈ ਆ।
ਠੀਕ ਆ। ਠੀਕ ਹੈ।
ਕੱਲ ਪਤਾ ਲੱਗ ਜਾਣਾ ਵੀ ਡਾਕਟਰ ਸਾਹਿਬ ਨੇ ਥੱਲੇ ਦੀ ਬਾਹਰ ਕੋਈ ਨਹੀਂ।
ਹਾਂਜੀ, ਠੀਕ ਹੈ।
ਅਗਲਾ ਕਹਿੰਦਾ ਰੈਸਟ ਕਰੋ ਵੱਧ ਤੋਂ ਵੱਧ ਜਦੋਂ ਆਪਾਂ ਉੱਥੋਂ ਥੈਰੇਪੀ ਲਵਾ ਕੇ ਆਉਂਦੇ ਹੋ। ਮੇਰੀ ਇੱਕ ਮਿੰਟ ਵੀ ਅੱਡੀ ਨਹੀਂ ਲੱਗੀ ਜਦੋਂ ਦੀ ਮੈਂ ਆਈ ਆ। ਪਹਿਲਾਂ ਬੱਸ ਉਤਰੀ, ਬੱਸ ਉਤਰਨ ਸਾਰ ਪਹਿਲਾਂ ਮੈਂ ਬਾਜ਼ਾਰ 'ਚ ਚੱਕੀ ਸਕੂਟਰੀ, ਉੱਥੋਂ ਬਾਜ਼ਾਰ 'ਚ ਗਈ, ਕਿਸ਼ਤਾਂ ਭਰ ਕੇ ਆਈਆਂ ਦੋ, ਐਲ ਈ ਡੀ ਦੀ ਭਰ ਕੇ ਆਈ ਆਂ, ਇੱਕ ਫੋਨ ਦੀ ਭਰ ਕੇ ਆਈ ਆਂ। ਆਉਂਦੇ ਹੋਏ ਸਬਜ਼ੀ ਲੈ ਕੇ ਆਈ ਆਂ, ਮੰਮੀ ਸਬਜ਼ੀ ਕੱਟਦੀ ਆ ਬੈਠੀ। ਹੁਣ ਉਹ ਫਿਰ ਨਿੱਕਾ ਜਿਹਾ ਆ ਗਿਆ, ਉਹਨੂੰ ਲਿਆ ਸਕੂਲੋਂ, ਉਹਦੀ ਵਰਦੀ ਕੱਢੀ ਆ। ਹੁਣ ਚਾਹ ਪਾਣੀ ਬਣਾਉਣ ਲੱਗਦੀ ਆ। ਮੈਂ ਹੁਣ ਭਾਂਡਿਆਂ ਦਾ ਢੇਰ ਮਾਂਜਿਆ ਕੇ, ਸਵੇਰ ਵਾਲੇ ਭਾਂਡੇ ਸਾਰੇ ਪਏ ਸੀ। ਬਹੁਤ ਦੁਖੀ ਕਰਦੇ ਨੇ ਜਵਾਕ, ਦਸ ਮਿੰਟ ਨਹੀਂ ਬੈਠਣ ਦਿੰਦੇ। ਹਜੇ ਮੈਂ ਕੋਈ ਬਲੌਗ ਨਹੀਂ ਸ਼ੂਟ ਕੀਤਾ ਜਦੋਂ ਦੀ ਆਈਆਂ। ਦੇਖ ਲਓ, ਦੋ ਵਜੇ ਆਈਆਂ ਸੀ ਆਪਾਂ, ਪੌਣੇ ਦੋ ਆ ਗਈਆਂ ਸੀ, ਪੌਣੇ ਦੋ ਅਸੀਂ ਘਰੇ ਆਏ ਆ। ਦੇਖ ਲਓ, ਸਾਢੇ ਨੌ ਵਜੇ ਦੇ ਘਰੋਂ ਨਿਕਲੇ ਹੋਏ ਆ, ਸਵੇਰ ਦੀ ਰੋਟੀ ਆ ਕੇ ਖਾਧੀ ਆ ਘਰੇ। ਹਜੇ ਡਾਕਟਰ ਕਹਿੰਦਾ ਰੈਸਟ ਕਰ ਲਿਓ, ਦੇਣਗੇ ਮੈਨੂੰ ਰੈਸਟ ਕਰਨੇ, ਮੇਰੀ ਢੂਹੀ ਤੋੜ। ਲਓ ਜੀ, ਟਾਈਮ ਵੱਜ ਗਏ ਨੇ ਚਾਰ ਤੇ ਮੈਂ ਫੇਰ ਰੈਡੀ ਆ ਡਾਕਟਰ ਦੇ ਜਾਣ ਵਾਸਤੇ। ਸਾਡੀ ਤਾਂ ਬਾਰੀ ਬੰਨੀ ਹੋਈ ਆ ਬੱਚਿਆਂ ਨੇ। ਹੁਣ ਜੋਬਨ ਬਿਮਾਰ ਹੋ ਗਿਆ, ਉਹਨੂੰ ਲੈ ਕੇ ਚੱਲੀ ਆ। ਸਕੂਲੋਂ ਆਉਂਦਾ ਹੀ ਬਿਮਾਰ ਆ। ਕੋਟ ਪਾ, ਉੱਪਰ ਦੀ ਹੁੱਡੀ ਪਾ ਬਈ, ਡਾਕਟਰ ਨੇ ਬੋਲਣਾ ਫਿਰ।
ਇੱਕ ਮੈਂ ਵੀ ਬਿਮਾਰ ਆ।
ਸੋਹਮ ਦੇ ਕੱਪੜੇ ਚੇਂਜ ਕਰਤੇ, ਨੀਚੋਂ ਦੀ ਇਨਰ ਪਾਤਾ ਤੇ ਉੱਪਰ ਦੀ ਪਾਤਾ ਟਰੈਕ ਸੂਟ। ਪਾ ਪਾ ਜਲਦੀ, ਸਾਹ ਦੇ ਲੈ ਕਿਵੇਂ ਮੂੰਹ ਨਾਲ ਸਾਹ ਲੈ ਰਿਹਾ।
ਘੜੀ ਘੜੀ।
ਪਜਾਮੀ ਤਾਂ ਇਹਦੇ ਪਤਲੀ ਹੈਗੀ।
ਫਿਰ ਮੰਮੀ ਹੁਣ ਕਰੀਏ ਕੀ? ਰਾਤ ਨੂੰ ਅਗਲੇ ਕੱਛੇ ਬਣਾਉਣ ਚ ਪੈਂਦੇ ਨੇ। ਡਾਕਟਰਾਂ ਦੇ ਲੈ ਕੇ ਜਾਣ ਨੂੰ ਮੈਂ
ਇਹਨੂੰ ਕਹਿੰਦੇ ਪੈਂਟ ਪਾ ਲਾ ਜੀਨ ਦੀ।
ਇਹਨਾਂ ਨੂੰ ਤਾਂ ਘਰੀ ਪਾ ਕੇ ਰੱਖੇ, ਫੇਰ ਇਹ ਸੈੱਟ ਆਉਂਦੇ ਨੇ।
ਲੱਤਾਂ ਤੋਂ ਸੁੰਨ, ਲੱਤਾਂ ਨੂੰ ਸੁੰਨ ਚੜੂਗਾ।
ਵੀ ਜਿਹੜਾ ਕੁਛ ਦੁਖਦਾ ਦੁਖੀ ਜਾਵੇ, ਜਦੋਂ ਤੁਸੀਂ ਕਿਸੇ ਦੀ ਗੱਲ ਹੀ ਨਹੀਂ ਮੰਨਣੀ। ਰਾਤ ਨੂੰ ਅੰਡਰਵੀਅਰ ਤੇ ਬਨੈਣ ਪਾ ਕੇ ਪੈਂਦਾ, ਨੰਗੇ ਪੈਰ ਰਾਤ ਅੰਡਰਵੀਅਰ ਬਨੈਣ ਚ ਤੁਰਿਆ ਫਿਰਦਾ ਸੀ ਲੋਬੀ 'ਚ,
ਹੁਣ ਉੱਤੇ ਬੈਠੇਗਾ ਥੱਲੇ ਸੁੰਨ ਨਹੀਂ ਚੜੂ।
ਕੌਣ?
ਜਿਵੇਂ ਗਰਮੀਆਂ ਹੁੰਦੀਆਂ ਨੇ।
ਨਹੀਂ, ਆ ਹੁਣ ਆ ਵੀ ਪਾ ਲਿਆ, ਨੀਲੀ ਇਹ ਪਤਲੀ ਹੈ ਇਹ। ਉੱਥੇ ਥੱਲੇ ਬੈਠੇਗਾ ਸੁੰਨ ਨਹੀਂ ਚੜੂ। ਜੀਨ ਦੀ ਪੈਂਟ ਪਾ ਲਾ।
ਮੇਰੀ ਢੂਹੀ ਇੰਨੀ ਦਰਦ ਕਰਦੀ ਹੈ ਮਗਰੋਂ ਥੈਰੇਪੀ ਲਵਾਉਣ ਕਰਕੇ, ਮੇਰਾ ਮਾਸ ਵੀ ਦੁਖਦਾ ਢੂਹੀ ਦਾ, ਮਗਰੋਂ ਗਰਦਨ ਦਾ। ਦੁਖੀ ਕਰ ਲਿਆ ਇਹਨਾਂ ਨੇ,
ਅੱਜ ਸਰੀਰ ਵੀ ਕੜਾ ਲਿਆ ਥੋੜਾ ਜਿਹਾ।
ਜੰਮਾ ਰੈਸਟ ਨਹੀਂ ਕੀਤੀ।
ਹਾਂ, ਧੱਕੇ ਨਾਲ ਰੌਲਾ ਜਿਹਾ ਪਾ ਕੇ ਪੰਜ ਮਿੰਟ ਲੱਗ ਗਿਆ, ਕਹਿੰਦਾ ਮੈਂ ਜਾਣਾ।
ਹੁਣ ਇਹ ਆ ਗਿਆ ਬਾਰਾਂ ਵਜਾ ਕੇ ਮੂੰਹ ਤੇ, ਹੁਣ ਇਹਨੂੰ ਲੈ ਕੇ ਚੱਲੀ ਆ ਡਾਕਟਰ ਦੇ। ਚਾਰ ਵੱਜ ਗਏ ਨੇ। ਬਾਰੀ ਬੰਨੀ ਹੋਈ ਹੈ ਇਹਨਾਂ ਨੇ ਬਸ, ਕਦੇ ਉਹ ਕਦੇ ਉਹ। ਉਧਰੋਂ ਮੇਰੀਆਂ ਥੈਰੇਪੀਆਂ ਹੁੰਦੀਆਂ ਨੇ ਗਰਦਨ ਦੀਆਂ। ਲਓ ਜੀ ਗਾਈਜ਼, ਮੈਂ ਤੇ ਜੋ ਵੀ ਆ ਗਏ ਹੁਣ ਡਾਕਟਰ ਦੇ ਦਵਾਈ ਲੈਣ। ਹੁਣ ਗੰਦਾ ਬੱਚਾ ਇਹ ਬਿਮਾਰ ਹੋ ਗਿਆ, ਪਹਿਲਾਂ ਉਹ ਹੋਇਆ ਸੀ, ਹੁਣ ਇਹ ਹੋ ਗਿਆ। ਇਹਨਾਂ ਨੇ ਬਾਰੀ ਬੰਨੀ ਹੋਈ ਹੈ ਦੋਨਾਂ ਨੇ। ਇੱਕ ਨਾ ਸਾਡੇ ਫਾਟਕ ਬਹੁਤ ਹੈਰਾਨ ਕਰਦੇ ਨੇ। ਸੂਟ ਇੰਨੇ ਇੰਨੇ ਸੋਹਣੇ ਪਏ ਨੇ ਬਾਜ਼ਾਰ ਦੇ ਵਿੱਚ, ਇੰਨਾ ਦਿਲ ਕਰਦਾ ਵੀ ਆਹ ਵੀ ਲੈ ਲਾ, ਆਹ ਵੀ ਲੈ ਲਾ। ਹੈ ਜੋ ਹੁਣ
ਹੁਣ ਤਾਂ ਸਰਦੀ ਕਰਕੇ ਸੇਲ ਲੱਗੀ ਹੋਈ ਆ ਕੋਟਿਆਂ ਸਵੈਟਰਾਂ ਤੇ।
ਸਾਰੇ ਕਾਸੇ ਦੀ ਸੇਲ ਆ ਹੁਣ ਤਾਂ, ਵੀ ਆਹ ਵੀ ਲੈ ਲਓ, ਉਹ ਵੀ ਲੈ ਲਓ, ਦਿਲ ਇੰਨਾ ਕਰਦਾ।
ਤੇ ਹੁਣ ਜੋ ਵੀ ਨੂੰ ਦਵਾਈ ਦਵਾਉਣ ਆਈ ਸੀ, ਸਕੂਟਰੀ ਅਸੀਂ ਖੜਾ ਕੇ ਆਇਆ ਫਾਟਕਾਂ ਦੇ ਪਰਲੇ ਪਾਸੇ, ਕਿਉਂਕਿ ਲੰਘਣਾ ਬਹੁਤ ਔਖਾ, ਜਾਮ ਲੱਗਿਆ ਪਿਆ ਸੀ, ਟ੍ਰੇਨ ਜਾ ਰਹੀ ਸੀ ਉਹਦੇ ਕਰਕੇ। ਬਸ ਹੁਣ ਅਸੀਂ ਪਹੁੰਚ ਗਏ ਤੁਰ ਤੁਰ ਕੇ, ਵਿਚਾਰੇ ਨੂੰ ਤੋਰ ਕੇ ਲਿਆਈਆਂ, ਘਰੋਂ ਗੋਲੀ ਦੇਤੀ ਸੀ, ਇਹਦੀਆਂ ਲੱਤਾਂ ਦਰਦ ਕਰਦੀਆਂ ਸੀ, ਸਾਰਾ ਸਰੀਰ ਦਰਦ ਕਰਦਾ ਸੀ ਤਾਂ ਕਰਕੇ।
ਕਿਸੇ ਸ਼ਹਿਰ 'ਚ ਫਾਟਕ ਨਹੀਂ ਹੋਣੇ, ਬਾਜ਼ਾਰ 'ਚ ਆਪਣੇ ਹੀ ਨੇ।
ਔਰ ਆਪਣੇ ਹੀ ਨੇ, ਵਾਲੇ ਨੇ ਆਪਣੇ ਤੋਂ।
ਸੰਗਰੂਰ ਦੇਖ ਲਓ, ਮਲੇਰਕੋਟਲਾ ਦੇਖ ਲਓ, ਕਿਸੇ 'ਚ ਨਹੀਂ ਹੈਗੇ ਫਾਟਕ।
ਹੂੰ ਲਓ ਜੀ ਗਾਇਸ, ਜੋਬਨ ਦਾ ਟੈਸਟ ਹੋ ਗਿਆ ਤੇ ਆਪਾਂ ਆਏ ਆ ਅਮਨ ਵੀਰੇ ਦੀ ਦੁਕਾਨ ਤੇ। ਜੋ ਵੀ ਕਹਿੰਦਾ ਮੈਂ ਬਰਗਰ ਖਾਣਾ, ਹਨਾ?
ਤਰੀ ਰੰਗ
ਮਜ਼ਾ ਆਇਆ। ਅੱਜ ਜੋਬਨ ਬਿਮਾਰ ਹੋ ਗਿਆ, ਜੋ ਵੀ ਦਾ ਟੈਸਟ ਦੇ ਕੇ ਆਇਆ, ਟੈਸਟ ਨੂੰ ਲੱਗਣਗੇ ਹਜੇ ਦਸ ਪੰਦਰਾਂ ਮਿੰਟ। ਅਸੀਂ ਆ ਗਏ ਵੀਰੇ ਦੀ ਦੁਕਾਨ ਤੇ, ਅਮਨ ਵੀਰੇ ਦੀ ਦੁਕਾਨ ਤੇ।
ਮੈਂ ਕਈ ਦਿਨਾਂ ਮੈਂ ਕਈ ਦਿਨਾਂ ਤੋਂ ਮੈਂ ਕਈ ਦਿਨਾਂ ਤੋਂ ਬਰਗਰ ਖਾਣਾ ਸੀ ਨਾਨੀ।
ਇਹਨੂੰ ਮਹੀਨਾ ਹੀ ਹੋ ਗਿਆ ਕਹਿੰਦੇ ਨੂੰ ਮੈਂ ਬਰਗਰ ਖਾਣਾ, ਮੈਂ ਬਰਗਰ ਖਾਣਾ, ਅਮਨ ਵੀਰੇ ਵਾਲਾ।
ਹੁਣ ਮੈਂ ਹੁਣ ਮੈਂ ਬਿਮਾਰ ਹੋ ਗਿਆ ਤਾਂ ਮੈਂ ਖਾਣ ਆ ਗਿਆ, ਨਹੀਂ ਤਾਂ ਖਾਣ ਨੂੰ ਮਿਲਣੀ ਹੀ ਨਹੀਂ।
ਡਾਕਟਰ ਕਹਿਣਗੇ ਉਵੇਂ ਬਿਮਾਰ ਹੋ ਗਿਆ, ਉਵੇਂ ਬਰਗਰ ਖਾਂਦਾ ਫਿਰ।
ਹੋਰ ਕੀ,
ਸਹੀ ਹੈ।
ਇੰਨੇ ਦਿਨਾਂ ਮਹੀਨੇ ਬਾਅਦ ਤਾਂ ਆਇਆ,
ਉਦੋਂ ਕਾਫੀ ਟਾਈਮ ਬਾਅਦ ਆਇਆ ਹੈ ਨਾ।
ਇੱਕ ਵਾਰੀ ਆਇਆ ਸੀ ਦਾਦੇ ਨਾਲ।
ਹੂੰ ਜੋਬਨ ਲੱਗਿਆ ਸਵਾਦ ਲਾਉਣ।
ਬਰਗਰ ਬਾਹਰ
ਪਨੀਰ ਵੀ ਪਾਇਆ ਹੋਇਆ ਜੋਬਨ ਵਿੱਚ, ਪਨੀਰ ਵਾਲਾ ਬਰਗਰ ਤਾਂ ਮੈਂ ਪਹਿਲੀ ਵਾਰ ਦੇਖਿਆ। ਹਾਂ, ਘੈਂਟ ਆ। ਉਹ ਸੌਸ ਤਾਂ ਲਾ ਜਿਹੜੀ ਉਹ ਚ ਪਈ ਆ। ਮੈਂ ਹਜੇ ਕੁਛ ਨਹੀਂ ਮੰਗਾਇਆ, ਮੈਂ ਮੈਨੂ ਦੇਖਦੀ ਸੀ ਮੈਂ ਕਿ ਮੈਂ ਤਾਂ ਦਹੀਂ ਗੋਲ ਗੱਪੇ ਖਾਣ ਨੂੰ ਦਿਲ ਕਰਦਾ ਹੈ, ਮੰਗਾਉਂਦੇ ਆ ਇੱਕ ਪਲੇਟ। ਟੇਸਟੀ ਆ।
ਹੂੰ ਦਹੀਂ ਵਾਲੇ ਗੋਲ ਗੱਪੇ ਵਾਲੀ ਚਟਨੀ ਹੈ ਇਹ 'ਚ।
ਹੂੰ ਗਾਇਸ, ਗੱਗੀ ਦਾ ਫੋਨ ਆ ਗਿਆ ਸੀ। ਗੱਗੀ ਕਹਿੰਦੇ ਤੁਸੀਂ ਆਏ ਤਾਂ ਡਾਕਟਰ ਤੇ ਸੀ, ਖਾਣੇ ਬੈਠੇ ਇੱਥੇ ਬਰਗਰ ਹੋ ਹੈ ਜੋ ਹੁਣ। ਡੈਡੀ ਕਹਿੰਦੇ ਆਹ ਦੇਖ ਲੈ, ਸਵਾਦ ਲਾਉਂਦਾ ਜੀਭ ਦੇ। ਮੈਂ ਕਿਹਾ ਚੱਲ ਇਹਨੂੰ ਮਹੀਨਾ ਹੋ ਗਿਆ ਸੀ ਕਹਿੰਦੇ ਇਹਨੂੰ ਵਿਚਾਰੇ ਨੂੰ ਬਰਗਰ ਬਰਗਰ ਚੱਲ ਖਵਾ ਦਿੰਦੇ ਆ,
ਬਾਲਾ ਘੈਂਟ ਆ ਬਾਬੇ। ਊ ਆ ਦੇਖੋ,
ਖਾ ਲਾ ਫਿਰ।
ਓਏ ਹਾਫ ਕਰਕੇ ਦਿੰਦੇ ਨੇ,
ਹਾਂ, ਕੱਟ ਕੇ ਦਿੰਦੇ ਨੇ, ਵਧੀਆ ਖਾਧਾ ਜਾਂਦਾ, ਦੂਜਾ ਨਹੀਂ ਸਾਬ ਤਾਂ ਨਹੀਂ ਖਾਧਾ ਜਾਂਦਾ।
ਉਹ ਸਾਰਾ ਖਿੰਡ ਜਾਂਦਾ।
ਜਦੋਂ ਬਈ ਅਸੀਂ ਪਹਿਲੀ ਵਾਰ ਆਏ ਸੀ ਨਾ ਉਦੋਂ ਦੁਕਾਨ ਤੇ ਵੀਰੇ ਦੀ ਤੇ, ਉਦੋਂ ਮੈਂ ਨਾਨੀ ਸੀ, ਪਤਾ ਨਹੀਂ ਹੋਰ ਕੌਣ ਸੀ ਨਾਲ। ਭਾਈ ਸਾਨੂੰ ਐ ਕੱਟ ਕੇ ਦੇ ਤੇ ਬਰਗਰ, ਅਸੀਂ ਤਾਂ ਦੇਖੀ ਜਾਈਏ ਵੀ ਇਹ ਬਰਗਰ ਨਹੀਂ ਸੱਚੀ। ਲਓ ਜੀ, ਮੇਰੀ ਪਲੇਟ ਚੈੱਕ ਕਰੋ ਇੱਧਰ, ਦਹੀਂ ਵਾਲੇ ਗੋਲ ਗੱਪੇ। ਮਜ਼ਾ ਆਇਆ।
ਬਰਗਰ ਦੀ ਦੁਕਾਨ ਬਾਅਦ ਅੱਡਾ ਬਾਬੇ।
ਜੋਬਨ ਨੇ ਖਾ ਲਿਆ, ਹੁਣ ਮੈਂ ਖਾਣੀ ਆ। ਜੋਬਨ ਹੱਥ ਨਾਲ ਖਾਵਾਂ ਕਿ ਚਮਚੇ ਨਾਲ?
ਮੈਂ ਵੀ ਆਉਂਦਾ।
ਖਾ ਲਾ ਜਾ। ਮੈਨੂੰ ਥੋੜੇ ਸਪਾਈਸੀ ਖਾਣੇ ਸੀ ਜੋ। ਹਰੀ ਮਿਰਚ ਪਵਾ ਲਈਏ ਵਿੱਚ ਇਹਨਾਂ ਦੇ।
ਆਹ ਦੇਖੋ, ਆਹ ਹਰੀ ਚਟਨੀ ਹਮ।
ਹੂੰ ਦੇਸੀ ਸਟਾਈਲ।
ਟੇਸਟੀ ਆ।
ਗਿਆਨੀ ਅੰਕਲ ਦੀ ਦੁਕਾਨ ਤਾਂ ਘੈਂਟ ਆ ਬਾਬੇ।
ਬੋਲੋ।
ਲਓ ਜੀ ਗਾਇਜ਼, ਆਪਾਂ ਸੋਮੂ ਨੂੰ, ਉਹ ਸੌਰੀ, ਜੋਵੀ ਨੂੰ ਦਵਾਈ ਦਵਾ ਕੇ ਘਰੇ ਆ ਗਏ ਸੀ ਤੇ ਦਾਦੀ ਨੇ ਆਲੂ ਉਬਾਲ ਤੇ ਸੋਮੂ ਦੀ ਨੇ, ਤੇ ਸੋਮੂ ਨੂੰ ਵੀ ਟਿਊਸ਼ਨ ਤੋਂ ਲਿਆਏ ਆਉਂਦੇ ਹੋਏ। ਮੇਰੇ ਕੋਲ ਟਾਈਮ ਘੱਟ ਸੀ, ਤਾਂ ਕਰਕੇ ਫਿਰ ਅਸੀਂ ਸੋਮੂ ਨੂੰ ਨਾਲ ਹੀ ਲਿਆਏ ਟਿਊਸ਼ਨ ਤੋਂ, ਕਿਉਂਕਿ ਮੇਰੇ ਗੇੜੇ ਬਹੁਤ ਲੱਗੇ, ਮੈਂ ਥੱਕ ਗਈ। ਮੈਂ ਰੈਸਟ ਜਮਾ ਨਹੀਂ ਕੀਤੀ, ਮੇਰੀ ਗਰਦਨ ਬਹੁਤ ਦੁਖਦੀ ਹੈ। ਬਣਾ ਰਿਹਾ ਇਹ ਬਲੌਗ?
ਹਾਂ।
ਸੋਮੂ ਬਲੌਗ ਬਣਾ ਰਿਹਾ ਮੇਰਾ, ਕਹਿੰਦਾ ਮੈਂ ਬਲੌਗ ਬਣਾਉਂਗਾ ਮੰਮਾ ਤੁਹਾਡਾ।
ਆ ਚੱਕਰ ਮਾਰ ਪਹਿਲਾਂ ਥੱਲੇ ਮਾਰ।
ਗੋਭੀ ਦੀ ਸਬਜ਼ੀ ਨੂੰ ਤੜਕਾ ਲਾਉਣ ਲੱਗਿਆ ਗਾਇਜ਼। ਜਿਹਨੇ ਜਿਹਨੇ ਰੋਟੀ ਖਾਣੀ ਆ ਉਹ ਆ ਸਕਦਾ ਹਨਾ ਸ਼ੋਮੀ?
ਹਮ, ਮੱਕੀ ਦੀ ਰੋਟੀ।
ਮੱਕੀ ਦੀ ਨਾਲ ਰੋਟੀ ਬਣਾਉਣੀ।
ਮੱਕੀ ਦੀ ਬਣਾਵਾਂ?
ਹਾਂ, ਮੱਕੀ ਦੀ ਬਣਾ ਦੋ ਕੱਲਾ ਮੰਗੂ।
Wow, I love you Shomi.
I love you mummy. And ਕਰਦਾ ਵਲੌਗ।
ਹਾਂ, ਕਰ ਦੇ।
ਐਂਡ ਨਹੀਂ ਕਰਨਾ ਅਜੇ। ਗਾਇਜ਼, ਬੱਚਾ ਪਾਰਟੀ ਲੱਗੀ ਆ ਰੋਟੀ ਖਾਣ ਸੋਮੂ ਦੀ ਫਰਮਾਇਸ਼ ਤੇ, ਫਿਰ ਮੈਂ ਬਣਾ ਲਈ ਮੱਕੀ ਦੀ ਰੋਟੀ ਤੇ ਨਾਲ ਗੋਭੀ ਦੀ ਸਬਜ਼ੀ। ਚੈੱਕ ਕਰ ਲਓ ਤੁਸੀਂ, ਅਸੀਂ ਥਾਲ 'ਚ ਪਲੇਟ 'ਚ ਪਾ ਕੇ ਖਾਂਦੇ ਹੁੰਦੇ ਹਾਂ ਸੁੱਕੀ ਸਬਜ਼ੀ। ਤੇ ਇੱਧਰ ਰੋਟੀ ਬਣ ਰਹੀ ਆ ਗਰਮ ਗਰਮ, ਜਿਹਨੇ ਭਈ ਖਾਣੀ ਆ ਉਹ ਆ ਜਾਓ, ਖੁੱਲਾ ਸੱਦਾ।
ਜਿਹਨੇ ਜਿਹਨੇ ਖਾਣੀ ਉਹ ਆ ਸਕਦਾ ਹੈ।
ਹਾਂ, ਉਹ ਆ ਸਕਦਾ ਹੈ। ਸੋਮੂ ਦੀ ਗੱਲ ਸੁਣੋ, ਉਹ ਆ ਸਕਦਾ ਹੈ।
ਘੁਲੀ ਹੋਈ ਸਬਜ਼ੀ ਓਏ,
ਪੂਰੀ ਹੋਈ ਸਬਜੀ ਹੈ।
ਗੋਭੀ ਤਾਂ ਨਹੀਂ।
ਹਿਨ ਗੋਭੀ ਦੀ, ਹਿਨ ਗੋਭੀ ਸਬਜ਼ਾ, ਹਿਨ ਗੋਬਾ ਸਬਜ਼ਾ, ਗੋਬਾ ਸਬਜ਼ਾ, ਹਿਨ ਗੋਬਾ।
ਲਓ ਜੀ, ਆਹ ਦੇਖੋ ਇੱਧਰ ਮੈਂ ਧਨੀਆ ਲਾ ਲਿਆ ਉੱਪਰ।
ਸੋ ਗਾਇਜ਼, ਹੁਣ ਹੋ ਗਿਆ ਰਾਤ ਦਾ ਟਾਈਮ, ਰਾਤ ਦੇ ਵੱਜ ਗਏ ਨੇ ਨੌ। ਮੈਂ ਹੁਣ ਥੋੜਾ ਬਹੁਤਾ ਠੀਕ ਸੀਗਾ ਦਵਾਈ ਲੈ ਕੇ, ਹੈ ਲਊਂਗਾ ਦਵਾਈ ਫਿਰ ਦੂਜੀ ਖੁਰਾਕ। ਹਾਂਜੀ,
ਕੀ ਹੋ ਗਈ? ਮੈਂ ਪਾ ਲਿਆ ਮੇਰਾ
ਆਓ ਜੀ, ਹਾਂ।
ਜੋੜ ਪਈਆਂ ਚੀਜ਼ਾਂ ਉੱਚੀਆਂ ਹੋ ਜਾਂਦੀਆਂ ਨੇ, ਬਾਅਦ ਚ ਹੀ ਪਤਾ ਲੱਗਦਾ ਵੀ ਆਹ ਵੀ ਲੋਰ ਹੈਗੀ ਸੀ। ਪਾਉਣ ਵੇਲੇ ਤੂੰ ਪਾਉਂਦਾ ਨਹੀਂ, ਫਿਰ ਇਹੋ ਜਿਹੀਆਂ ਚੀਜ਼ਾਂ ਲਿਆਉਂਦਾ ਕਿਉਂ ਉਹਨਾਂ ਦਾ?
ਅਹ ਮੈਨੂੰ ਕਦੇ ਦਿਖਦੀ ਨਹੀਂ।
ਗਰਮੀ ਚ ਲਿਆ ਕੇ ਖੜ ਖੜ ਕਰਦੀ ਤੀ ਇਹ, ਗਰਮੀ ਚ ਫਿਰ ਇਹ ਕਿੱਥੇ ਪੈਂਦੀ ਸੀ, ਇਹ ਲੱਤਾਂ ਵੜਦੀ ਸੀ ਉਦੋਂ। ਹੁਣ ਜਦੋਂ ਨੂੰ ਸਰਦੀ ਆਈ, ਜਦੋਂ ਨੂੰ ਉੱਚੀ ਹੋ ਗਈ।
ਕੋਈ ਨੀ, ਘਰੇ ਪਾ ਲਿਆ ਕਰੇ।
ਮੈਂ ਪਾਉਂਗੀ, ਇਹਨੂੰ ਦਿੰਨੀ ਆ ਮੈਂ।
ਮੰਮਾ ਦੇ ਮੈਚ ਦੀ ਆ, ਜਦ ਮੈਂ ਮੰਮਾ ਜਿੱਡਾ ਸੀਗਾ ਉਦੋਂ ਲਿਆਤੀਆਂ ਦੀ, ਹੁਣ ਮੰਮਾ ਮੇਰੇ ਥੋੜੀ ਤੱਕ ਆਉਂਦੇ ਨੇ।
ਮੰਮਾ ਮੰਮਾ ਮੇਰਾ ਦੇਖਿਆ ਕਰੂ ਤੇਰੇ ਕੋਲ ਜੋਬਨ ਕੱਪੜੇ ਸਾਂਭਣ ਲੱਗਿਆ ਹੋਇਆ ਗਾ ਵੀ ਰਾਤ ਦੇ ਨੌ ਵੱਜ ਰਹੇ ਨੇ, ਤਾਂ ਵਿਹਲੇ ਪਏ।
ਗਰਮੀ ਵਾਲੇ ਕੱਪੜੇ ਸੰਭਾਲ, ਦੇਖੋ ਟੱਚੀ ਭਰਤੀ, ਐ ਲੱਗਦਾ ਜਿਵੇਂ ਕੈਨੇਡਾ ਚੱਲੇ ਹੁੰਨੇ ਆ।
ਇਹ ਰੱਖਣੀ ਆ ਉਹਦੇ ਚ ਹੁਣ।
ਸਾਡਾ ਨੀ ਕੱਪੜੇ ਲੀੜੇ ਦਾ ਲੋਟ
ਆ
ਮੰਮਾ, ਕੈਨੇਡਾ ਜਾ ਰਹੇ ਆ ਆਪਾਂ।
ਆਉਂਦਾ। ਹੂੰ
ਆ ਦੇਖ, ਇੱਥੇ ਰੱਖ ਦੇ ਫਿਰ ਉਹ ਜਰਾਬਾਂ।
ਕਿਹੜੀ? ਹਾਂ, ਰੱਖ ਦੋ ਹੱਥ ਚ।
ਆ ਤਾਂ ਜੀ ਉੱਚੀ ਹੈ ਤੇ ਕਿਸੇ ਨੂੰ ਦਿੱਤੀ ਜਾਊਗੀ।
ਇਹ ਸਕੂਲ ਵਾਲੀ ਤਾਂ ਹੁਣ ਉੱਚੀ ਹੋ ਗਈ, ਇਹ ਤਾਂ ਦੇ ਦਾਂਗੇ। ਆਹ ਜਰਾਬਾਂ ਸਾਰੀਆਂ ਚ ਰੱਖ ਦੋ ਫਿਰ ਲੱਭਦੇ ਫਿਰੀ ਜਾਂਦੇ।
ਆਪੇ ਚੱਕੀ ਫਿਰੀ ਜਾਇਆ ਕਰੂ। ਮੈਂ ਤਾਂ ਸਲਾਹ ਵੀ ਕੱਛੇ ਵੀ ਇਹਦੇ ਵਿੱਚ ਹੀ ਰੱਖ ਦੇ ਇੱਕ ਸਾਈਡ।
ਰੱਖ ਦੇ।
ਆ ਦੇ ਲੈ ਗਾਹ ਕਿਵੇਂ ਪਾਇਆ ਨੇ ਕੱਛਿਆਂ ਦਾ ਵੀ।
ਹੁਣ ਆ ਕਹਿੰਦਾ ਆ ਬਨੈਣ ਵੀ ਉੱਚੀ ਹੋ ਗਈ, ਸੋਹਮ ਪਾ ਲੂਗਾ।
ਓਏ ਆਹ ਕੀ ਚੀਜ਼ ਆ?
ਤੂੰ ਮੈਂ ਇਹਨੂੰ ਸੁਣਾ, ਇਹ ਤਾਂ ਲੋਈ ਦਿੱਤੀ ਸੀ ਬਾਬਾ ਜੀ ਨੇ। ਆਹ ਇਹਦੇ ਨੀਲੀ ਦੇ, ਲਾਲ ਦੇ।
ਕਿਹਦੀ ਆ ਇਹ?
ਟਾਈਮ ਮੰਨਦੇ ਸੋਹਮ ਦੇ ਕੰਮ ਆ ਜਾਣਗੇ।
ਹਾਂ,
ਕਿਹਦੀ ਆ?
ਦਾਦੀ ਦੀ ਆ।
ਹਮ, ਦਾ ਮੇਰੀ ਹੈ।
ਤਾਂ ਲੈਣੀ
ਲੈ ਲੈ।
ਬਸ ਕੁੜੀਆਂ ਵਾਲੀ ਆ।
ਮੁੰਡੇ ਲੈਂਦੇ ਨੇ ਇਹ ਜਿਹੀ ਲੋਈ?
ਕੁੜੀਆਂ ਵਾਲੀ ਕਿਉਂ?
ਮੁੰਡਿਆਂ ਵਾਲੀ ਆ, ਕੁੜੀਆਂ ਵਾਲੀ ਉਹ ਤਾਂ ਨੌ ਲੈਣਾ ਕਰੀਮ ਕਲਰ।
ਉਹ ਐ ਇੱਕ ਹੋਰ ਤੀ ਨੀਲੀ।
ਉਹ ਮੈਲੀ ਹੋ ਜੂ।
ਸੋਹਮ ਦੀਆਂ ਜਰਾਬਾਂ ਆ ਪਈਆਂ ਨੇ ਉਧਰੋਂ, ਮੈਨੂੰ ਦਿਖਾਉਂਦੇ ਆ ਜਰਾਬਾਂ।
ਪਤਲੀ ਆ ਇਹ, ਪਤਲੀ ਲੋਈ ਆ, ਕੱਪੜਾ ਪਤਲਾ।
ਇਹ ਤੇਰੇ ਸੋਮ ਦੀਆਂ ਅਲੱਗ ਰੱਖ ਦੇ। ਪਿਓਰ ਹੁੰਦਾ ਜਿਹੜਾ ਪਤਲਾ ਕੱਪੜਾ
ਇਹ ਤਾਂ ਹੀ ਹੁੰਦਾ ਬੱਚੇ, ਪਤਲਾ ਕੱਪੜਾ ਤਾਂ।
ਪਿਓਰ, ਇਹ ਭਾਰੀ ਹੁੰਦੀ।
ਫਿਰ ਲਪੇਟਣ ਦਾ ਕੀ ਫਾਇਦਾ ਹੁੰਦਾ ਸਰਦੀਆਂ 'ਚ? ਉਹ ਬਜ਼ੁਰਗ ਬਜ਼ੁਰਗ ਲਪੇਟਦੇ ਰਹਿੰਦੇ ਨੇ।
ਇਹ ਤਾਂ ਸ਼ੋਅ ਹੁੰਦੀ ਆ। ਉਹ ਮੋਟੀ ਹੁੰਦੀ ਆ ਬਜ਼ੁਰਗਾਂ ਵਾਲੀ, ਇਹ ਨਹੀਂ ਲੈਂਦੇ ਬਜ਼ੁਰਗ ਤਾਂ ਗਰਮ ਲੋਈ ਲੈਂਦੇ ਨੇ ਮੋਟੀ, ਇਹ ਤਾਂ ਛੋਟੀ ਆ।
ਮੈਨੂੰ ਤਾਂ ਫਿਰ ਗਰਮ ਚਾਹੀਦੀ ਆ।
ਕੋਈ ਨਾ ਲਿਆਵਾਂਗੇ।
ਇਹ ਤਾਂ ਹੁਣ ਹੁੰਦੀ ਜਿਵੇਂ ਸੁਰਤ
ਮੇਰੇ ਮੇਚੇ ਦੀ।
ਲੋਈ ਵੀ ਪਈ ਉੱਚੀ ਹੋ ਜੂ ਤੇਰੀ ਤਾਂ।
ਹੁੰਦੀ। ਹਾਂ, ਆਹ ਲੈ ਛੋਟੇ ਰੁਮਾਲ, ਇਹਦਾ ਇੱਕ ਨਹੀਂ ਲੱਭਿਆ।
ਇਹ ਕਿਹੜਾ ਪਾਉਣੀ ਆ? ਆਹ ਦੇਖੋ ਉਹ ਵਿੱਚ ਦੋ ਤਾਂ ਹੈਗੀਆਂ ਨੇ, ਕਹਿੰਦੀ ਇੱਕ ਨਹੀਂ ਲੱਭਿਆ।
ਕਿੱਥੇ ਆ?
ਕੱਢ ਇਹਨੂੰ ਵਿੱਚੋਂ ਇੱਕ ਹੋਰ। ਕਾ
ਨਹੀਂ ਉਦੋਂ ਦੀ ਤਾਂ ਮੈਂ ਆਇਆ ਰੱਖ। ਓਹੋ,
ਦਾਦੀ ਵੀ ਕਾਣਾ ਪਤਾ ਹੀ ਆ। ਕਿੱਧਰ ਦਾ ਕਾ ਪਰ
ਉਹ ਮੈਂ ਤਾਂ ਕਿਹਾ ਵੀ ਇਹ ਡਬਲ ਮੋਟੀ ਐ ਮੈਂ।
ਅੱਜ ਰੱਬਾ ਕਿਹਨੇ ਤੇ ਪਾਈਆਂ ਨੇ ਤੇ ਦੇਖੀਆਂ ਨੇ।
ਜਰਾਬ ਚ ਜਰਾਬ ਪਾਈ ਬੈਠੀ ਆ, ਕਹਿੰਦੀ ਇੱਕ ਜਰਾਬ ਨਹੀਂ ਲੱਭਦੀ ਕਹਿੰਦੀ।
ਆਹ ਦੇਖੋ, ਆਹ ਕੱਲੀ ਪੈਰ ਪੈਰ ਤੱਕ ਉੱਪਰ ਹੀ ਨਹੀਂ ਜਾਂਦੀ ਇਹ।
ਹੋਰ ਮੈਂ ਤਾਂ
ਮੰਮੀ ਰੁਮਾਲਾਂ ਜਰਾਬਾਂ ਬਣਾਣਾ ਇਹਦੇ ਚ ਹੀ ਰਹਿਣ ਦੇ, ਢੱਕਣ ਚ ਇਹਨਾਂ ਦੀਆਂ।
ਨਹੀਂ, ਆ ਛੋਟੇ ਤਾਂ ਲੈਂਦਾ ਨਹੀਂ, ਛੋਟੇ ਇੱਕ ਪਾਸੇ ਸਾਂਭਦੇ ਭਾਈ।
ਆਹ ਸਮੂਹ ਦੀਆਂ ਕੱਛੀਆਂ ਦੇਖੋ,
ਇਹੀ ਖਲਾਰਾ ਪਾਉਂਦਾ ਕੱਲਾ।
ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਹੁਣ ਮੈਂ ਸਾਂਭਦੀ ਕੱਪੜੇ।
ਸਮੂਹ ਦੀਆਂ ਕੱਛੀਆਂ।
ਨਿੱਘੀਆਂ ਨਿੱਘੀਆਂ ਨੇ।
ਆ ਉਹਦੇ ਨੀਕੇ ਬਣਾਣਾ।
ਮੰਮੀ ਇਹਦੇ ਕੱਲੇ ਦੇ ਰੱਖੀ, ਸੋਹਮ ਨੀ ਖਲਾਰਾ ਪਾਉਂਦਾ, ਸੋਹਮ ਦੇ ਤਾਂ ਮੈਂ ਪਾਉਂਦੀ ਆ ਕੱਪੜੇ ਚੱਕ ਕੇ, ਇਹ ਪਾਉਂਦਾ ਕੱਲਾ ਖਲਾਰਾ।
ਹਾਂ, ਆ ਲੈ ਸੋਹਣੀ, ਇਹਦੇ ਹੀ ਲੱਗ ਰੱਖ ਭੂਤ ਦੇ,
ਇਹਦੇ ਗਿੱਦੜ ਦੇ ਅਲੱਗ ਕਰੋ ਕੱਲੇ ਦੇ ਕੱਪੜੇ।
ਇਹਨੂੰ ਭਜਾਓ ਕੱਲੇ ਨੂੰ ਬਸ।
ਜਿਹੜਾ ਬੰਦਾ ਖਲਾਰਾ ਪਾਉਂਦਾ ਇੱਕ ਕੱਪ
ਮੇਰਾ ਖਾਨਾ ਕੱਲੇ ਦਾ ਇੱਕ ਬਣਾ ਦੋ ਬਈ, ਇੱਕ ਖਾਨਾ ਮੇਰੇ ਕੱਲੇ
ਹਾਂ, ਇੱਕ ਬਣਾ ਦੇ ਫਿਰ।
ਇੱਕ ਕੱਪੜਾ ਚੱਕਣ ਲੱਗਿਆ ਇਹ ਸਾਰੇ ਕੱਪੜੇ ਸਿੱਟਦਾ।
ਦਾ।
ਇਹ ਸੋਹਮ ਸੋਹਮ ਦੀ ਆ।
ਆ ਸੋਮੇ ਦੀ ਕਿਹਦੀ ਆ?
ਹਾਂ
ਬਈ ਮੇਰਾ ਖਾਨਾ ਲੱਗ ਨਾ।
ਕੋਈ ਖਾਣਾ
ਆ ਦਾ
ਇੱਥੇ ਰੱਖਦੇ ਆ, ਵਿੱਚੋਂ ਕੱਢ ਦੇ ਜਰਾਬਾਂ ਇੰਨੀਆਂ।
ਮੰਮਾ ਬਣਾ ਦੋ ਰੇ।
ਚਲਾ ਸੋਹਮ ਦੀਆਂ ਕੱਢ ਲੈਂਦੀ ਆ।
ਸੋ ਆ ਆ ਬਣਾਣਾ ਇੱਕ ਪਾਸੇ ਰੱਖ ਦੇ, ਇਹ ਆਪੇ ਸੋਮ ਪਾ ਲੂ, ਕਿਸੇ ਨੂੰ ਨਾ ਦੇਈ ਹੁਣ, ਅਗਲੀ ਸੁੱਕ ਅਗਲੀ ਵਾਰ ਨੂੰ ਸੁੱਕਣਾ ਆ ਜਾਣਗੇ ਇਹਦੇ।
ਓਏ
ਆ ਸੋਮ ਦੇ, ਆ ਦਸਤਾਨਾ ਸੋਮ ਦਾ,
ਬਸ ਤਾਂ ਆਪਦੇ ਅੱਡ ਕਰ ਲੈਂਦੇ ਇਹਦੇ ਨਾਲੋਂ ਕੱਪੜੇ। ਕੱਲਾ ਖਲਾਰਾ ਪਾਉਂਦਾ ਇਹਦੇ ਕੱਲੇ, ਇਹਨੂੰ ਕੱਲੇ ਨੂੰ ਬਸ ਆਹ ਦੇ ਦੋ ਢੱਕਣ।
ਇਹ ਹੀ ਪਾਉਂਦਾ ਗੱਲਾਂ। ਲੈ
ਕਹਿੰਦੀ ਲੈ ਇਕੱਠੇ ਹੋਣੀ ਫਿਰਦੇ ਨੇ।
ਹਾਂ, ਦੇਖ ਲਈ ਤੂੰ ਆਉਣ ਸਮਾਰ ਤੇ
ਓਏ ਮੈਨੂੰ ਨਹੀਂ ਚਾਹੀਦਾ ਟੱਕਣ ਟੁੱਕਣ, ਮੈਨੂੰ ਤਾਂ ਬਾਕਸ ਚਾਹੀਦਾ।
ਕਿਹੜਾ ਬਾਕਸ?
ਇੱਥੇ ਨੀ ਤੂੰ ਹੱਥ ਉਹ ਕਰ ਸਕਦਾ, ਚੱਕ ਸਕਦਾ।
ਹਾਂ, ਇੱਥੇ ਜਾ।
ਲੈ ਆ ਦੇਖ ਲੋ, ਹੋ ਜਾਂਦਾ ਉੱਥੇ ਤੱਕ।
ਚੱਕ ਆ ਤੇਰੇ ਕੱਲੇ ਦੀਆਂ ਨੇ ਜਰਾਬਾਂ।
ਓ ਯਾਰ ਮੈਨੂੰ ਨੀ ਪਤਾ ਮੰਮੀ, ਮੈਨੂੰ ਤਾਂ ਆਹ ਡੱਬਾ ਚਾਹੀਦਾ।
ਹਾਂ ਇਹ ਨੇ ਅਸੀਂ ਆਪਣੀ ਅੱਡ ਕਰ ਲਈਆਂ।
ਓਏ ਮੰਮੀ ਆ ਚਾਹੀਦਾ।
ਆਹਾ ਆਹਾ
ਇਹ ਤਾਂ ਲੱਕ ਟੁੱਟ ਗਿਆ, ਇਹਦੀਆਂ ਨੇ ਸਾਰੀਆਂ।
ਚੱਲ ਆਹ ਇਹਦੇ ਬਣਾਣਾ ਸੀਗੀਆਂ, ਇਹਦੇ ਰੁਮਾਲ ਦੇ ਦਿੱਤੀ ਨੇ ਇਹਦੀ ਨੇ।
ਆ ਦੇਖੋ ਉੱਥੇ ਤੱਕ ਜਾਂਦਾ ਹੱਥ।
ਧਰ ਦੋ ਸਾਰੇ ਵਿੱਚ। ਉਹ ਰਾਤ ਦੇ ਤੇ ਹੁਣ ਆਪਾਂ ਲੱਗੇ ਆ ਸੌਣ। ਸੋਹਮ ਨੇ ਦੁੱਧ ਪੀ ਲਿਆ, ਇੰਨਾ ਕੁ ਛੱਡਤਾ। ਕੰਮ ਆਪਣਾ ਸਾਰਾ ਹੋ ਗਿਆ ਓਕੇ, ਕਿਚਨ ਦਾ ਵੀ ਹੋ ਗਿਆ, ਭਾਂਡੇ ਭੁੰਡੇ ਮਾਂਜਦੇ, ਸਾਰਾ ਕੁਝ ਓਕੇ ਆ।
ਆਹ ਪਤੀਲਾ ਪਿਆ ਸਬਜ਼ੀ ਵਾਲਾ, ਆਪਾਂ ਇਹਦੇ ਤੇ ਰੱਖਦੇ ਹੁੰਦੇ ਕਿਉਂਕਿ ਫਿਰ ਸੈਲਫ ਵੀ ਕਾਲੀ ਹੋ ਜਾਂਦੀ ਆ, ਤਾਂ ਕਰਕੇ। ਭਾਂਡੇ ਮਾਂਜ ਤੇ ਸ਼ੈਂਕ ਸਾਰਾ ਆਪਣਾ ਖਾਲੀ ਆ। ਤੇ ਹੁਣ ਲੱਗਿਆ ਸੌਣ, ਨੀਂਦ ਬਹੁਤ ਆ ਰਹੀ ਆ, ਥਕਾਵਟ ਹੋ ਗਈ ਮੈਨੂੰ। ਮੇਰੀ ਤਾਂ ਬੱਚਿਆਂ ਨੇ ਬੱਸ ਕਰਾਈ ਪਈ, ਕੁਛ ਮੇਰੀ ਆਪਦੀ ਹੋਈ ਪਈ ਥੈਰੇਪੀਆਂ ਲੱਗਣ ਕਰਕੇ। ਅੱਜ ਤਾਂ ਮੇਰਾ ਲੱਕ ਵੀ ਦਰਦ ਹੋਣ ਲੱਗ ਗਿਆ, ਕਿਉਂਕਿ ਘੰਟਾ ਦਾ ਰੈਸਟ ਕਰਨੀ ਚਾਹੀਦੀ ਆ ਕੇ ਥੈਰੇਪੀ ਕਰਾ ਕੇ। ਮੈਂ ਤਾਂ ਦਸ ਮਿੰਟ ਵੀ ਨਹੀਂ ਢੂਹੀ ਸਿੱਧੀ ਕਰੀ, ਬੱਚੇ ਨਹੀਂ ਲੋਟ ਆਉਂਦੇ ਹੈਗੇ, ਇਕੱਲੀ ਜਾਣੀ ਕਰਕੇ ਔਖਾ ਹੋ ਜਾਂਦਾ। ਤੇ ਬਾਕੀ ਚਲੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night. Shom, good night ਕਰ ਦੋ।
Good night.